ਕਰਨੇ ਨੂੰ ਬੈਠੇ ਤੇ ਪਰ ਉਹ ਉਹਨਾਂ ਨੇ ਕਰਿਆ।
ਹਾਂਜੀ ਸਰਪੰਚ ਸਾਹਿਬ, ਜਿਹੜਾ ਆਪਣੇ ਪਿੰਡ ਦੇ ਵਿੱਚ ਦੋ ਛਿੰਝਾਂ ਦਾ ਰੌਲਾ ਚੱਲ ਰਿਹਾ ਜੀ, ਤੇ ਇਹਨੂੰ ਲੈ ਕੇ ਤੁਹਾਡੇ ਕੀ ਵਿਚਾਰ ਹੈ?
ਸਾਡਾ ਜਿਹੜਾ ਪਿੰਡ 'ਚ ਅੱਜ ਤੱਕ ਕਦੇ ਦੋ ਛਿੰਝਾਂ ਹੋਈਆਂ ਹੀ ਨਹੀਂ। ਸਿਰਫ ਮਸਲਾ ਇਹ ਸਿਆਸੀ ਉਲਝਿਆ ਵਾ, ਕਿਉਂਕਿ ਮੇਰੇ ਨਾਲ ਅਸੀਂ ਅੱਠ ਮੈਂਬਰ ਪੰਚਾਇਤ ਆ, ਇੱਕ ਸਰਪੰਚ, ਸੱਤ ਪੰਚ, ਸੱਤੇ ਇਕੱਠੇ ਆ, ਸਾਰਾ ਪਿੰਡ ਇਕੱਠਾ। ਕੁਝ ਪਿੰਡ ਜਿਹੜੇ ਮੈਂਬਰ ਹਾਰੇ ਵੇ ਆ ਇਲੈਕਸ਼ਨ, ਉਹਨਾਂ ਨੇ ਬਸ ਆਪਣਾ ਮਸਲਾ ਉਲਝਾਉਣ ਖਾਤਰ ਪਿੰਡ ਉਸ ਬੰਦਿਆਂ ਨੇ ਵੀ ਸਹਿਮਤੀ ਨਾ ਬਣੇ। ਅਸੀਂ ਉਹਨਾਂ ਨੂੰ ਪਿੰਡ 'ਚ ਸੱਦ ਕੇ ਇਕੱਠੇ ਵਾਸਤੇ ਵੀ ਸਭ ਨੂੰ ਕਿਹਾ, ਪਰ ਉਹਨਾਂ ਨੇ ਸਾਨੂੰ ਜਵਾਬ ਨਹੀਂ ਦਿੱਤਾ। ਇਹ ਇਹ ਕਿਹੜੀ ਸ਼ਹਿ ਤੇ ਬੋਲਦੇ ਤੇ ਕੱਲ੍ਹ ਵੀ C.M ਸਾਹਿਬ ਆਏ, ਜਦ ਕਿ ਉਹਨਾਂ ਦਾ ਰੁਤਬਾ ਬਹੁਤ ਬੜਾ, ਇੱਕ ਪਿੰਡ ਦੇ ਛੋਟੇ ਮਸਲੇ ਆ ਕੇ ਸੜਕ 'ਤੇ ਬੈਠ ਜਾਣਾ। ਇਹ ਜੇ ਉਹ ਸਾਨੂੰ ਫੋਨ ਕਰਕੇ ਕਹਿ ਦਿੰਦੇ ਤੁਸੀਂ ਪਿੰਡ ਸਮਝਾ ਲਓ, ਮਸਲਾ ਸੁਲਝਾ ਲਓ, ਹੋ ਸਕਦਾ। ਪਰ ਜਿਹੜੇ ਬੰਦੇ ਫਿਰਦੇ ਆ, ਜਥੇਬੰਦੀਆਂ ਕੋਲ ਫਿਰਦੇ ਆ, ਸਮਾਜ ਸੇਵੀਆਂ ਕੋਲ ਫਿਰਦੇ ਆ, ਸਾਡੇ ਕੋਲ ਪੰਚਾਇਤ ਕੋਲ ਇੱਕ ਵਾਰ ਵੀ ਨਹੀਂ ਆਇਆ। ਸਾਡੇ ਕੋਲ ਪੰਚਾਇਤ 'ਚ ਆ ਜਾਂਦੇ, ਪਿੰਡ ਵਿੱਚ ਆ ਜਾਂਦੇ, ਪਿੰਡ 'ਚ ਵੀ ਬੁਲਾਏ ਤੇ ਉੱਥੋਂ ਭੱਜ ਕੇ ਗਏ। ਪਿੰਡ ਦੇ ਸਾਰਾ ਪਿੰਡ ਉੱਥੇ ਇੱਕ ਪਾਸੇ ਆ, ਕੁਛ ਘਰ ਆ, ਕੁਛ ਬੰਦੇ ਆ ਉਹ, ਠੀਕ ਹੈ। ਮੈਂ ਤਾਂ ਹੋਰ ਸਮਾਜ ਸੇਵੀ ਵੀ ਬਣੀ ਫਿਰਦੇ ਸਾਡੇ ਇਲਾਕੇ ਦੇ ਬਹੁਤ ਬੰਦੇ ਪੁੱਠਾ ਸਿੱਧਾ ਬੋਲਦੇ ਸੀਗੇ। ਕੋਈ ਜਥੇਬੰਦੀਆਂ, ਛੋਟੀ ਛੋਟੀ ਜਥੇਬੰਦੀਆਂ ਨਵੀਆਂ ਬਣੀਆਂ ਹੁਣੇ ਅਹ ਦਿੱਲੀ ਦੇ ਧਰਨੇ ਤੋਂ ਬਾਅਦ, ਉਹੀ ਗੱਲ ਨੂੰ ਬੜੇ ਲੀਡਰ ਕਹਾਉਂਦੇ ਆ। ਜਦ ਕਿ ਉਹਨਾਂ ਨੂੰ ਚਾਹੀਦਾ ਵੀ ਛੋਟੇ ਜਿਹੇ ਮਸਲੇ ਖਾਤਰ ਤੁਸੀਂ ਜੇ ਜਾਣਾ, ਬੜੇ ਮਸਲੇ ਉਠਾਓ। ਛੋਟੇ ਛਿੰਝ ਦੀ ਪਰਮਿਸ਼ਨ ਨਹੀਂ ਜੀ। ਮੈਂ ਮਤਾ ਪਾਇਆ, ਉਹਦੇ ਪ੍ਰਸ਼ਾਸਨ ਦਾ ਕੋਈ ਰੋਲ ਹੀ ਨਹੀਂ। ਪੰਚਾਇਤ ਨੇ ਮਸਲਾ ਪਾਇਆ, ਸੱਤੇ ਬੰਦੇ, ਅੱਠਾਂ ਅੱਠਾਂ ਮੈਂਬਰਾਂ ਦੇ ਸਾਈਨ ਆ। ਕਿਉਂਕਿ ਸਾਡੇ ਪਿੰਡ ਜੇ ਦੋ ਛਿੰਝਾਂ ਹੁਣ ਰੀਤ ਚੱਲ ਪੈਣੀ ਔਰ ਕਲੰਕ ਆ ਸਾਡੀ ਪੰਚਾਇਤ ਨੂੰ, ਜਾਂ ਸੌ ਸਾਲ ਦੇ ਉੱਪਰ ਹੋ ਗਏ ਦੋ ਛਿੰਝਾਂ ਕਦੇ ਹੋਈਆਂ ਹੀ ਨਹੀਂ। ਠੀਕ ਹੈ।
ਹਾਂ, ਸ਼ੁਰੂ ਦੇਖ ਕੇ ਆਉਂਦੀ ਆ।
ਜੇ ਤਾਂ ਕੁਝ ਮੈਂਬਰ ਇਹਨਾਂ ਦੇ ਹੱਕ ਵਿੱਚ ਵੀ ਹੋਵੇ, ਠੀਕ ਆ, ਪਰ ਸਾਰਾ ਪਿੰਡ ਇਕੱਠਾ ਕੁਝ ਬੰਦਿਆਂ ਕਰਕੇ ਅਸੀਂ ਪਿੰਡ ਦਾ ਮਾਹੌਲ ਥੋੜਾ ਖਰਾਬ ਕਰਨਾ ਵੀ ਨਵੀਂ ਲਗੜ ਲਾਉਣੀ ਆ। ਇਹ ਜਦ ਕਿ ਚਰਨ ਸਿੰਘ ਚੰਨੀ ਨੂੰ ਚਾਹੀਦਾ ਸੀਗਾ, ਸਾਨੂੰ ਪਰਸਨਲ ਚੰਗੀ ਤਰ੍ਹਾਂ ਜਾਣਦੇ ਆ, ਫੋਨ ਤੇ ਵੀ ਸਿੱਧਾ ਕਹਿ ਗੱਲਬਾਤ ਕਰ ਸਕਦੇ ਸੀਗੇ, ਆ ਕੇ ਸਹਿਮਤੀ ਦੇ ਦਿੱਤੀ ਵੀ ਤੁਸੀਂ ਕਰਾਓ, ਮੈਂ ਆ ਕੇ ਬਹਿ ਜੂਗਾ, ਦੇਖੋ ਤੁਹਾਨੂੰ ਕੌਣ ਰੋਕਦਾ। ਇਹ ਕੱਲ੍ਹ ਨੂੰ ਜੇ ਉੱਨੀ ਇੱਕੀ ਕੋਈ ਲੜਾਈ ਝਗੜਾ ਕੋਈ ਹੋ ਗਿਆ, ਕੋਈ ਬੰਦਾ ਮਰ ਜਾਵੇ, ਕੁਛ ਹੋ ਜਾਵੇ, ਇਹਦਾ ਜ਼ਿੰਮੇਵਾਰ ਚਰਨ ਸਿੰਘ ਚੰਨੀ ਹੋਊਗੇ, ਨਾ ਕਿ ਕੋਈ ਪੰਚਾਇਤ ਹੋਊਗੀ, ਨਾ ਸਰਪੰਚ, ਕੋਈ ਪ੍ਰਸ਼ਾਸਨ। ਇਹ ਜਿਹੜੇ ਭੜਕਾਊ ਭਾਸ਼ਣ ਕੱਲ੍ਹ ਚਰਨਜੀਤ ਚੰਨੀ ਦੇ ਕੇ ਗਿਆ, ਮੈਂ ਉਹਨਾਂ ਨੂੰ ਵਾਰਨਿੰਗ ਦਿੰਦਾ, ਜੇ ਉੱਥੇ ਕੋਈ ਨੁਕਸਾਨ ਹੁੰਦਾ ਇਹ ਚਰਨਜੀਤ ਚੰਨੀ ਜ਼ਿੰਮੇਵਾਰ ਹੋਊਗਾ। ਇਹ ਆਪਣਾ ਸੋਚ ਕੇ ਆਪਣੇ ਬੰਦੇ ਨੂੰ ਸਮਝਾ ਲਵੇ ਜਿਹੜੇ ਸਹਿਮਤੀ ਦੇ ਰਹੇ।
ਸਰਪੰਚ ਸਾਹਿਬ, ਇਹ ਮਸਲੇ ਦਾ ਹੱਲ ਕੀ ਹੈ?
ਅਸੀਂ ਤਾਂ ਅੱਜ ਵੀ ਐਸਡੀ ਸਾਹਿਬ ਦੇ ਪ੍ਰਸ਼ਾਸਨ ਨਾਲ ਮੀਟਿੰਗ ਕਰੀ ਆ, ਅਸੀਂ ਕਹਿੰਦੇ ਜਿਹੜੀ ਜੱਦੀ ਸਿੰਘ ਚੱਲਦੀ ਆਉਂਦੀ ਆ ਵੀ ਇੱਕ ਵਿੱਚ ਆ ਜਾਓ, ਨਾਲ ਚੱਲੋ, ਠੀਕ ਨੀ, ਜਿਵੇਂ ਪਹਿਲਾਂ ਚੱਲਦੇ ਆਉਂਦੇ। ਇਹ ਤਾਂ ਇਹਨਾਂ ਨਵਾਂ ਮੁੱਦਾ ਉਲਝਾ ਲਿਆ, ਸਿਆਸੀ ਬਣਾ ਲਿਆ ਜੀ ਬਸ। ਸਾਰਾ ਪਿੰਡ ਇੱਕ ਪਾਸੇ, ਤੁਸੀਂ ਇਕੱਠ ਵਿੱਚ ਬਾਹਰਲੇ ਸਿਆਸੀ ਜਥੇਬੰਦੀਆਂ ਬਾਲ ਲਈਆਂ, ਜਿਹੜੇ ਬੰਦੇ ਨੂੰ ਮਾਈਕ ਦੇਖ ਕੇ ਬਸ ਆਪਣੇ ਵਿਊ ਵਿਊ ਉਹਦੇ ਵਿਊ ਆ ਭਲਾ ਵੀ ਮੈਨੂੰ ਇੰਨੇ ਵਿਊ ਆ ਗਏ, ਮੈਨੂੰ ਇੰਨੇ ਆ ਗਏ, ਬਸ ਬੋਲਣਾ ਦਾ ਢੰਗ ਸਿੱਖਿਆ ਵਾ, ਜਾਂ ਇਹਨਾਂ ਨੇ ਪਤਾ ਨਹੀਂ ਇਹਨਾਂ ਨੂੰ ਕਿਆ ਛੁੱਟ ਦੇਖ ਕੇ, ਮਾਈਕ ਦੇਖ ਕੇ ਕਿਆ ਇਹਨਾਂ ਨੂੰ, ਨਾ ਇਹਨਾਂ ਨੂੰ ਮਰਿਆਦਾ ਪਤਾ ਲੱਗਦੀ ਆ। ਨਾਲੇ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਸੰਬੋਧਨ ਕਰਦੇ ਜਿਵੇਂ ਸਰਪੰਚ ਨੂੰ ਜਾਣਦੇ ਨਹੀਂ ਹੁੰਦੇ। ਸਾਨੂੰ ਪੰਦਰਾਂ ਵੀਹ ਸਾਲ ਦੇ ਬੰਦੇ ਜਾਣਦੇ ਆ, ਠੀਕ ਨੀ? ਇਹ ਵੀ ਗੱਲਬਾਤ ਕਰ ਸਕਦੇ।
ਅੱਜ ਐਸਡੀਐਮ ਸਾਹਿਬ ਦੇ ਕੀ ਅਹ, ਗੱਲਬਾਤ ਹੋਈ?
ਹੁਣ ਉਹਨਾਂ ਨੂੰ ਅਸੀਂ ਤਾਂ ਕਹਿ ਸੀਗਾ ਵੀ ਸਾਰੀ ਪੰਚਾਇਤ ਦੋਨੇ ਪਾਰਟੀਆਂ ਦੀਆਂ ਵੀ ਵਿੱਚ ਆ ਜਾਓ, ਜਿਹੜਾ ਜੱਦੀ ਸਾਡਾ ਸੌ ਸਾਲ ਦੇ ਪਹਿਲਾਂ ਹੁੰਦਾ ਜਾਂਦਾ ਦਸਵੀਂ ਦੀ ਛਿੰਝ ਹੁੰਦੀ ਹੈ, ਇਹ ਅੱਠਵੀਂ ਦੀ ਕਰਾਉਣ ਨੂੰ ਫਿਰਦੇ, ਅੱਠਵੀਂ ਹੁੰਦੀ ਸਾਡੇ ਦਸਵੀਂ ਦੀ ਛਿੰਝ ਹੁੰਦੀ ਆ, ਵੀ ਵਿੱਚ ਆ ਜਾਓ। ਹੁਣ ਇਹ ਐਂ ਕਹਿ ਕੇ ਗਏ ਵੀ ਅਸੀਂ ਪਿੰਡ ਜਾ ਕੇ ਸਲਾਹ ਕਰਕੇ ਕੱਲ੍ਹ ਨੂੰ ਦੱਸ ਵੀ ਆਹ ਕਹਿ ਕੇ ਗਏ ਆ।
ਗੱਲ ਬਾਕੀ ਏਦਾਂ, ਇੱਕ ਸੱਜਣ ਨੇ ਮੇਰਾ ਨਾਮ ਵੀ ਕਾਫੀ ਉਛਾਲ ਕੇ ਲਿਆ ਉੱਥੇ, ਮੰਦਾ ਚੰਗਾ ਵੀ ਬੋਲਿਆ, ਉਹ ਉਹਦੀ ਆਦਤ ਆ, ਉਹ ਕਦੇ ਕਿਸੇ ਦੇ ਜਾ ਕੇ ਖੜ ਜਾਂਦਾ, ਉੱਥੇ ਬੋਲਣ ਲੱਗ ਜਾਂਦਾ, ਪਰ ਆਪਾਂ ਕਦੇ ਵੀ ਉਹਨੂੰ ਮਾੜਾ ਨਹੀਂ ਕਿਹਾ। ਚਲੋ ਸਾਡੇ ਮਾਂ ਪਿਓ ਨੇ ਸਾਨੂੰ ਸੰਸਕਾਰ ਦਿੱਤੇ ਆ ਵੀ ਕਿਸੇ ਨੂੰ ਮੈਕ ਤੇ ਵੀ ਏਦਾਂ ਭੱਦੀ ਸ਼ਬਦਾਵਲੀ ਨਹੀਂ ਬੋਲੇ, ਚਾਹੇ ਦੁਸ਼ਮਣ ਵੀ ਹੋਵੇ ਤੁਹਾਡਾ, ਉਹਨੂੰ ਕਦੇ ਮਾੜਾ ਚੰਗਾ ਨਹੀਂ ਬੋਲਣਾ ਚਾਹੀਦਾ ਮੈਕ ਤੇ ਆ ਕੇ ਵੀ ਉਹਦੀ ਪਬਲਿਕ ਦੇ ਵਿੱਚ ਵੀ ਤੁਸੀਂ ਉਹਦਾ ਹੁਣ ਵਡਿਆਈ ਨਹੀਂ ਮਿਲਦੀ। ਮੈਂ ਉਸਨੂੰ ਸਮਝਾ ਦਿੰਦਾ, ਦੱਸਣਾ ਚਾਹਾਂਗਾ ਵੀ ਉਹਦੇ ਨਾਲ ਤੈਨੂੰ ਸ਼ੋਹਰਤ ਨਹੀਂ ਮਿਲਣੀ ਬਹੁਤੀ। ਥੋੜ੍ਹੇ ਜਿਹੇ ਲੋਕ ਹੁੰਦੇ ਆ ਜਿਹੜੇ ਥੱਲੇ ਪੰਜ ਸੱਤ ਬੰਦੇ ਕਮੈਂਟ ਕਰਨ ਵਾਲੇ ਹੁੰਦੇ, ਉਹੀ ਲੋਕ ਹੁੰਦੇ ਆ। ਬਾਕੀ ਲੋਕ ਬੜੇ ਸਿਆਣੇ ਆ, ਉਹ ਪਤਾ ਦੇਖ ਲੈਂਦੇ ਆ ਵੀ ਵੀ ਕਿਹਦੇ ਲਈ ਬੋਲ ਰਿਹਾ, ਕੌਣ ਬੋਲ ਰਿਹਾ, ਉਹਨਾਂ ਨੂੰ ਪਤਾ ਹੁੰਦਾ। ਤੇ ਬਾਕੀ ਅਸੀਂ ਤਾਂ ਹਮੇਸ਼ਾ ਹੀ ਕਾਕੇ ਨੂੰ ਆ ਸਾਰੇ ਬੈਠੇ ਆ, ਇਹ ਗੱਲ ਨੂੰ ਬਹੁਤ ਬਰੀਕੀ ਨਾਲ ਕਿਹਾ ਵੀ ਇਹ ਪਿੰਡ ਦੇ ਵਿੱਚ ਰੰਜਿਸ਼ਬਾਜੀ ਨਹੀਂ ਹੋਣੀ ਚਾਹੀਦੀ। ਉਹ ਵੀ ਸੱਜਣ ਮੇਰੇ ਕੋਲ ਆਏ ਸੀਗੇ, ਕੰਗ ਸਾਹਿਬ ਕੋਲ ਵੀ ਗਏ ਸੀ, ਕੰਗ ਸਾਹਿਬ ਨੇ ਮੈਨੂੰ ਫੋਨ ਕਰਿਆ, ਚਾਹੇ ਐਮ ਐਲ ਏ ਸਾਹਿਬ ਨੂੰ ਲੱਖ ਬੁਰਾ ਕਹੀ ਜਾਣ, ਮੈਂ ਗੁਰੂ ਦੀ ਧਰਤੀ ਤੇ ਬੈਠ ਕੇ ਕਹਿਣਾ, ਮੈਨੂੰ ਐਮ ਐਲ ਏ ਸਾਹਿਬ ਨੇ ਫੋਨ ਕਰਕੇ ਕਿਹਾ, ਇਹ ਸਾਰੇ ਪਿੰਡ ਵਾਲੇ ਉੱਥੇ ਗਏ ਸੀ ਗੁਰਦੁਆਰੇ, ਸੜਕ ਚੜ੍ਹ ਕੇ ਕਹਿ ਦਿੰਦੇ ਆ ਦੀ ਹਾਜ਼ਰੀ ਦੇ ਵਿੱਚ ਐਮ ਐਲ ਏ ਸਾਹਿਬ ਨੇ ਮੈਨੂੰ ਫੋਨ ਲਾਇਆ ਵੀ ਕਾਕੇ ਨੂੰ ਸਮਝਾ ਕੇ ਛਿੰਝ ਇੱਕ ਕਰਾ। ਉਹ ਤੋਂ ਦੋ ਘੰਟੇ ਬਾਅਦ ਮੇਰੇ ਕੋਲ ਜੁਝਾਰ ਸਿੰਘ ਗਰਚਾ ਤੇ ਇੱਕ ਮੁੰਡਾ ਭਿੰਦਰ, ਇੱਕ ਹੈਪੀ ਮੇਰੇ ਦਫ਼ਤਰ ਦੋ ਘੰਟੇ ਬੈਠੇ ਰਹੇ। ਮੈਂ ਕਾਕੇ ਨੂੰ ਬੁਲਾਇਆ, ਮੈਂ ਇਹਨਾਂ ਨੂੰ ਕਿਹਾ ਵੀ ਇੱਕ ਛਿੰਝ ਕਰ ਲਓ, ਚਾਹੇ ਸੋਲਾਂ ਦੀ ਕਰ ਲਓ, ਚਾਹੇ ਅਠਾਰਾਂ ਦੀ ਕਰ ਲਓ। ਕੁਛ ਇਹਨੇ ਬੰਦੇ ਪੰਚਾਂ ਨਾਲ ਮੇਰੀ ਗੱਲ ਕਰਾਈ, ਫਿਰ ਕਾਕੇ ਨੇ ਬਾਅਦ ਵਿੱਚ ਉਹ ਕਹਿੰਦੇ ਸਾਡੇ ਦਸਵੀਂ ਦੀ ਛਿੰਝ ਹੁੰਦੀ ਆ, ਨੌਵੀਂ ਦੀ ਨਹੀਂ ਹੁੰਦੀ, ਵੀ ਅਸੀਂ ਅਠਾਰਾਂ ਨੂੰ ਹੀ ਕਰਨੀ ਆ, ਵੀ ਅਠਾਰਾਂ ਨੂੰ ਸਾਡੇ ਵਿੱਚ ਆ ਜਾਣ, ਜਿੰਨੇ ਬੰਦੇ ਉਹ ਸਾਡੇ ਹੋਣਗੇ ਓਨੇ ਉਹਨਾਂ ਦੇ ਪਾ ਦਿੰਦੇ ਆ। ਤੇ ਇਹ ਸਹਿਮਤੀ, ਉਹ ਕਹਿੰਦੇ ਨਹੀਂ ਅਸੀਂ ਤਾਂ ਸਾਈਆਂ ਦੇਤੀਆਂ, ਅਸੀਂ ਤਾਂ ਪੰਜ ਲੱਖ ਸਾਈਆਂ ਦੇਤੀਆਂ, ਅਸੀਂ ਤਾਂ ਸੋਲਾਂ ਦੀ ਹੀ ਕਰਾਉਣੀ ਆ। ਪਰ ਮੈਂ ਕਿਹਾ ਕੋਈ ਨਹੀਂ ਬਾਈ, ਤੁਹਾਡਾ ਆਪਣਾ ਵਿਚਾਰ ਕਰਾ ਲਓ। ਕਹਿੰਦੇ ਸਾਨੂੰ ਇੱਕ ਪਰਮਿਸ਼ਨ ਚਾਹੀਦੀ ਆ ਸਾਊਂਡ ਦੀ। ਮੈਂ ਕਿਹਾ ਯਾਰ ਉਹ ਮੇਰੇ ਮੇਰਾ ਤਾਂ ਹੈ ਨੀਗਾ ਸਿਸਟਮ ਪਿੰਡ ਦੇ ਵਿੱਚ, ਤੇ ਐਡੀ ਗੱਲ ਆ। ਮੈਂ ਤਾਂ ਉਹਨਾਂ ਨੂੰ ਅੱਜ ਵੀ ਅਪੀਲ ਕਰਦਾ ਵੀ ਇੱਕ ਛਿੰਝ ਕਰਾ ਲਓ, ਜਿਹੜਾ ਬੰਦਾ ਤੁਸੀਂ ਮੂਹਰੇ ਕਰਨਾ ਚਾਹੁੰਦਾ, ਅਸੀਂ ਤਾਂ ਇਹਨੂੰ ਕਹਿ ਦਿੰਦੇ ਆ ਯਾਰ ਇਹਨੂੰ ਤੁਸੀਂ ਤੁਸੀਂ ਪਿੱਛੇ ਹੋ ਜਾਓ। ਜਿਹੜਾ ਕਾਕੇ ਦੀ ਪਾਰਟੀ ਦਾ ਤੁਹਾਨੂੰ ਬੰਦਾ ਮਾੜਾ ਲੱਗਦਾ, ਅਸੀਂ ਇਹਨਾਂ ਨੂੰ ਬੇਨਤੀ ਕਰ ਦਿੰਦੇ ਆ ਵੀ ਬਾਈ ਜੀ ਤੁਸੀਂ ਆਹ ਬੰਦੇ ਦੀ ਨਹੀਂ ਬਣਦੀ, ਇਹਨੂੰ ਪਿੱਛੇ ਕਰ ਦਿਓ। ਜੇ ਜੇ ਤੁਸੀਂ ਮੂਹਰੇ ਹੋਣਾ ਚਾਹੁੰਦੇ ਆ ਵੀ ਇਹ ਸਰਪੰਚ ਆ ਪਿੰਡ ਦਾ ਚੁਣਿਆ, ਪੰਜ ਸਾਲ ਤਾਂ ਜਰਨਾ ਪਊਗਾ, ਪਹਿਲੀ ਗੱਲ ਅੱਠੇ ਪੰਚ ਉਹਦੇ ਨਾਲ ਆ। ਮੈਨੂੰ ਇਹ ਵੀ ਪਤਾ ਲੱਗਿਆ ਵੀ ਐਸ ਡੀ ਐਮ ਸਾਹਿਬ ਨੇ ਕਿਹਾ ਸੀ ਪੰਜ ਪੰਚਾਂ ਤੇ ਚਾਰ ਪੰਚਾਂ ਤੇ ਲਿਖਾ ਕੇ ਦੇ ਦਿਓ, ਕਿਸੇ ਪੰਚ ਨੇ ਉਹਨਾਂ ਦੇ ਹੱਕ ਦੇ ਵਿੱਚ ਸਾਈਨ ਨਹੀਂ ਕਰੇ, ਕਿਉਂਕਿ ਇਹਨਾਂ ਦੇ ਪਿੰਡ ਦੀ ਇੱਕ ਮਾਨਤਾ ਵੀ ਦਸਵੀਂ ਦੀ ਛਿੰਝ ਕਰਾਉਣੀ, ਇਸ ਕਰਕੇ ਚਾਹੇ ਇਹਦੇ ਵਿਰੁੱਧ ਹੋਣ ਪੰਚ, ਉਹਨਾਂ ਨੇ ਇਸ ਆਪਣੇ ਪਿੰਡ ਦੀ ਮਾਨਤਾ ਨੂੰ ਟੁੱਟਣ ਦੇ ਲਈ ਸਾਈਨ ਨਹੀਂ ਕਰੇ, ਇਸ ਕਰਕੇ ਇਹਨਾਂ ਨੂੰ ਪਰਮਿਸ਼ਨ ਮਿਲਣ 'ਚ ਦਿੱਕਤ ਆ। ਪੰਚਾਇਤ ਨੇ ਮਤਾ ਪਾਤਾ, ਪੰਚਾਇਤ ਪੰਚਾਇਤ ਨੇ ਸਾਡੇ ਕਹਿਣ ਤੇ ਤਾਂ ਪਾਇਆ ਨਹੀਂ, ਐਮ ਐਲ ਏ ਸਾਹਿਬ ਨੇ ਤਾਂ ਕਿਹਾ ਨਹੀਂ। ਇਹ ਜਿਹੜੇ ਬੰਦੇ ਆ ਇਹ ਹਮੇਸ਼ਾ ਹੀ ਐਮ ਐਲ ਏ ਸਾਹਿਬ ਨੂੰ ਭੰਡਦੇ ਰਹਿਣਾ ਚਾਹੁੰਦੇ ਆ, ਪੰਜ ਸੱਤ ਗਿਆ ਬਹੁਤੇ ਨਹੀਂ, ਇਹਨਾਂ ਨੂੰ ਤਾਂ ਐਮ ਐਲ ਏ ਜ਼ਹਿਰ ਦਿਖੀ ਜਾਂਦਾ, ਪਤਾ ਨਹੀਂ ਇਹਨੇ ਕੀ ਕਰਤਾ। ਮੈਂ ਗੁਰੂ ਘਰ ਜਾ ਕੇ ਕਹਿਣ ਨੂੰ ਤਿਆਰ ਆ, ਵੀ ਮੈਨੂੰ ਐਮਐਲਏ ਸਾਹਿਬ ਨੇ ਇਹਨਾਂ ਜਦ ਇਹ ਕਾਰਡ ਦੇਣ ਗਏ ਆ, ਐਮਐਲਏ ਸਾਹਿਬ ਨੇ ਤੁਰੰਤ ਮੈਨੂੰ ਫੋਨ ਲਾਇਆ ਵੀ ਕਾਕੇ ਨੂੰ ਬੁਲਾ, ਇਹਨਾਂ ਦਾ ਫ- ਮੈਂ, ਅਹ ਮਸਲਾ ਹੱਲ ਕਰ। ਫਿਰ ਜੁਝਾਰ ਸਿੰਘ ਹੋਣੀ, ਇੱਕ ਜੋਨੀ ਆ ਮੁੰਡਾ ਜਿਹੜਾ ਲੈ ਕੇ ਗਿਆ ਸੀ ਪਿੱਪਲ ਮਾਜਰੇ ਦਾ, ਉਹਨੂੰ ਮੈਂ ਜਦੇ ਤੁਰੰਤ ਫੋਨ ਕੀਤਾ, ਮੈਂ ਕਿਹਾ ਵੀ ਇਹ ਬੰਦੇ ਬਿਠਾ ਲਏ ਮੈਂ, ਤੁਸੀਂ ਆ ਜਾਓ। ਕਹਿੰਦਾ ਮੈਂ ਖਰੜ ਚਲੇ ਗਿਆ, ਕਹਿੰਦਾ ਮੈਂ ਜੁਝਾਰ ਗਰਚੇ ਨੂੰ ਭੇਜਦਾ। ਉਹ ਆ ਗਏ ਬਾਈ ਜੀ, ਉਹਨਾਂ ਨਾਲ ਗੱਲ ਇਹੀ ਚੱਲੀ ਵੀ ਆਪਾਂ ਇਹਨੂੰ ਗੱਲ ਨੂੰ ਨਿਬੇੜ ਦਈਏ। ਮੈਂ ਇਹਨੂੰ ਵੀ ਕਿਹਾ, ਮੈਂ ਕਿਹਾ ਨਿਬੇੜ ਦੇ, ਇਸ ਗੱਲ 'ਚ ਕੁਝ ਨਹੀਂ ਰੱਖਿਆ, ਠੀਕ ਆ, ਰੰਜਿਸ਼ਬਾਜੀ ਤੂੰ। ਅਗਲੇ ਸਾਲ ਮੈਂ ਇਹ ਵੀ ਕਿਹਾ ਵੀ ਸ਼ਾਇਦ ਉੱਤੇ ਦੋਵਾਂ ਤੇ ਨਾ ਹੋਵੇ, ਪੈ- ਪੈਸਾ ਹੀ ਇੰਨਾ ਲੱਗ ਜਾਂਦਾ। ਪਰ ਉਹ ਬੰਦੇ ਨੇ ਮੈਨੂੰ ਇਹ ਕਿਹਾ, ਕਹਿੰਦੇ ਬਾਈ ਜੀ ਅਸੀਂ ਤਾਂ ਹੁਣ ਪਿੱਛੇ ਮੁੜ ਨਹੀਂ ਸਕਦੇ ਸਕਦੇ ਸੋਲਾਂ ਵਾਲੀ ਛਿੰਝ ਤੋਂ। ਤੇ ਬਾਈ ਫਿਰ ਅਸੀਂ ਕਿਹਾ, ਮੈਂ ਕਿਹਾ ਤੁਸੀਂ ਆਪਣਾ ਆਪਣਾ ਦੇਖੋ ਭਾਈ, ਕੋਈ ਲੜਾਈ ਝਗੜੇ ਤੇ ਬਚੋ, ਅਸੀਂ ਤਾਂ ਨਹੀਂ ਆਵਾਂਗੇ, ਤੁਸੀਂ ਬੁਲਾ ਲਓਗੇ ਤੁਹਾਡੇ ਆਵਾਂਗੇ, ਤੁਸੀਂ ਨਹੀਂ ਬੁਲਾਓਗੇ ਇਹਨਾਂ ਦੇ ਜਾਵਾਂਗੇ, ਇਹੀ ਸਿਸਟਮ ਆ।
ਉਹ ਜਿੱਦ ਹੋ ਗਈ।
ਤੇ ਰੌਲਾ ਆਪਾਂ ਨੂੰ ਨਹੀਂ ਕਰਨਾ ਚਾਹੀਦਾ। ਇਸ ਗੱਲ ਕਰਕੇ ਵੀ ਅਸੀਂ ਤਾਂ ਅੱਜ ਵੀ ਇਹਨੂੰ ਕਹਿੰਦੇ ਆ ਵੀ ਇੱਕ ਕਰਾ ਲਾ, ਜਿਹੜਾ ਤੇ- ਤੇਰਾ ਬੰਦਾ ਉਹਨਾਂ ਨੂੰ ਰਲ ਕੇ ਉਹਨੂੰ ਪਿੱਛੇ ਕਰ, ਇਹੀ ਕਰ ਸਕਦੇ ਆ ਬਾਈ ਜੀ, ਹੋਰ ਕੁਝ ਨਹੀਂ। ਪਰ ਬਾਈ ਜੀ ਖਾਲਸਾ ਬਾਈ, ਇਹਦੇ ਚ ਐਮਐਲਏ ਸਾਹਿਬ ਦਾ ਕੋਈ ਦੋਸ਼ ਨਹੀਂ। ਕਈ ਬੰਦਿਆਂ ਨੂੰ ਐਮਐਲਏ ਸਾਹਿਬ ਦੇ ਐਡੀ ਕੁ ਅਲਰਜੀ ਆ, ਸਵੇਰੇ ਉਹ ਮੈਕ ਲੈ ਕੇ ਐਮਐਲਏ ਸਾਹਿਬ ਦੇ ਵਿਰੁੱਧ ਰਹਿ ਜਾਂਦੇ ਆ, ਪਤਾ ਨਹੀਂ ਕੀ ਅਲਰਜੀ ਆ। ਉਹ ਸਾ- ਆ ਸਾਡਾ ਰਾਜ ਐਮਐਲਏ ਸਾਹਿਬ ਨਾਲ ਰਹਿੰਦਾ ਵੀ ਐਮਐਲਏ ਸਾਹਿਬ ਤੁਸੀਂ ਉਸ ਲੈਵਲ ਨਾਲ ਕੰਮ ਨਹੀਂ ਕਰਦੇ ਜਿਸ ਹਿਸਾਬ ਨਾਲ ਸਰਕਾਰਾਂ ਕਰਦੀਆਂ ਹੁੰਦੀਆਂ। ਜਿੱਦਾਂ ਸਾਡੇ ਪਰ ਪਰਚੇ ਹੋਏ ਆ, ਘਰੋਂ ਬੁਲਾ ਕੇ ਮੇਰੀ ਮੇਰੀ ਘਰ ਵਾਲੀ ਚੱਕ ਲਈ ਗਈ, ਮ- ਮ- ਸਾ- ਮੈਨੂੰ ਚੱਕ ਲਿਆ ਗਿਆ ਸ਼ਰੇਆਮ, ਜੇਲ੍ਹਾਂ 'ਚ ਭੇਜਿਆ ਗਿਆ। ਉਸ ਲੈਵਲ ਦਾ ਤਾਂ ਐਮਐਲਏ ਸਾਹਿਬ ਨੇ ਕਦੇ ਕਰਿਆ ਹੀ ਨਹੀਂ ਕੰਮ, ਨਾ ਉਹ ਕਰਨ ਜੋਗੇ ਆ ਅਹ ਵੀ ਕਿਸੇ ਨਾਲ ਇੰਨੀ ਖੁੰਦਕ ਰੱਖ ਲੈਣ। ਬਸ ਉਹਨਾਂ ਨੂੰ ਉਹੀ ਅਲਰਜੀ ਆ, ਪਰਚਾ ਕੋਈ ਕਰਾ ਦਿੰਦਾ ਨੋ ਐਮਐਲਏ ਸਾਹਿਬ ਦਾ। ਜੇ ਯਾਰ ਕਿਸੇ ਦੇ ਸੱਟ ਵੱਜੂਗੀ ਕੋਈ ਤਾਂ ਪਰਚਾ ਕਰਾਊਗਾ ਇਹ। ਪਰ ਯਾਰ ਨੌ ਕਦੇ ਭੂਰੇ ਦਾ ਹੀ ਭੂਰੇ ਨੇ ਕਰਦਾ। ਉਹ ਯਾਰ ਮੈਂ ਕਦੇ ਕਿਸੇ ਲਈ ਕਾਹਦੇ ਲਈ ਕਹਿਣਾ ਪਰਚਾ ਕਰਾਓ, ਮੈਂ ਖੁਦ ਪਰਚੇ ਹੰਢਾਏ ਹੋਏ ਆ ਯਾਰ। ਮੈਂ ਮੈਂ ਜੇਲ੍ਹ ਰਿਹਾ ਹਾਂ, ਮੇਰੇ ਬੱਚਿਆਂ ਦੀ ਜ਼ਿੰਦਗੀ ਖਰਾਬ ਕਰਤੀ, ਕੈਨੇਡਾ ਦੇ ਵੀਜ਼ੇ ਲੱਗੇ ਹੋਏ, ਅੱਜ ਪੀਆਰ ਹੁੰਦੇ। ਹੁਣ ਮੇਰੀ ਬੇਟੀ ਪਲੱਸ ਵਨ ਚ ਪੜ੍ਹਦੀ ਆ, ਨਹੀਂ ਕਿਤੇ ਅੱਜ ਪੀਆਰ ਹੁੰਦੀ ਕੈਨੇਡਾ ਦੀ। ਉਹ ਕਮਾਲ ਆ ਯਾਰ, ਇਹ ਆਪ ਜਿਹੜੇ ਲੋਕ ਪਰਚੇ ਕਰਾਉਂਦੇ ਤੇ ਇਹਨਾਂ ਨੂੰ ਇਹੀ ਦਿਖੀ ਜਾਂਦਾ ਵੀ ਇਹ ਕਰਾ ਰਹੇ ਆ ਪਰਚੇ। ਅਸੀਂ ਕਦੇ ਵੀ ਰੰਜਿਸ਼ ਵਾਲੀ ਰਾਜਨੀਤੀ ਨਹੀਂ ਕਰਦੇ ਬਾਈ ਜੀ, ਕਦੇ ਵੀ। ਸਾਡੇ ਐਮਐਲਏ ਸਾਹਿਬ ਤੇ ਕਦੇ ਵੀ ਪਰਚੇ ਪੁਰਚੇ ਵੱਲ ਤੁਰਦੇ ਹੋ ਨਹੀਂ, ਉਹ ਸਾਨੂੰ ਸਮਝਾਉਂਦੇ ਆ। ਜਦ ਕਿ ਇਹ ਪੰਚਾਇਤ ਗਈ, ਐਮਐਲਏ ਸਾਹਿਬ ਨੇ ਬਹੁਤ ਸਟ੍ਰਿਕਟਲੀ ਮੈਨੂੰ ਕਿਹਾ ਵੀ ਇਹ ਫੈਸਲਾ ਕਰਾ। ਇਹ ਬਸ ਬਾਹਰਲੇ ਲੋਕ ਐਡ ਹੋ ਜਾਂਦੇ, ਇਹ ਕਿਤੇ ਵੀ ਜਾ- ਕਿਤੇ ਵੀ ਚਲੇ ਜਾਂਦੇ ਪਿੰਡ ਦੇ ਵਿੱਚ। ਹਾਲਾਂਕਿ ਭੂੜਿਆਂ ਦਾ ਮਸਲਾ ਤਾਂ ਉੱਥੇ ਨਾਲਾ ਨਾਲੇ ਨਾ ਬਣਨ ਦੇਣ, ਇੱਕ ਬੰਦੇ ਹੈਗੇ ਇਹਨਾਂ ਨਾਲ ਦੋ ਚਾਰ ਬੰਦੇ ਫਿਰਦੇ। ਬਾਈ ਪਿੰਡ ਦੀ ਡਿਵੈਲਪਮੈਂਟ ਤਾਂ ਹੋਲਣ ਦੋ। ਇਸ ਗੱਲ ਕਰਕੇ ਐਮਐਲਏ ਸਾਹਿਬ ਤਾਂ ਇਹਨੂੰ ਊਈਂ ਰੜਕੀ ਜਾਂਦਾ, ਬਹੁਤੇ ਨਹੀਂ ਬੰਦੇ ਪੰਜ ਸੱਤ ਗਏ ਆ। ਸਤਿ ਸ਼੍ਰੀ ਅਕਾਲ, ਧੰਨਵਾਦ ਜੀ।